ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਾਣਾ ਰਣਜੀਤ ਸਿੰਘ ਗਿੱਲ ਦੇ ਵੱਲੋਂ ਅੱਜ ਖਰੜ ਦਫ਼ਤਰ ਦੇ ਵਿੱਚ ਕੁਝ ਸਰਕਲ ਪ੍ਰਧਾਨਾਂ ਦੀਆਂ ਜਿਹੜੀਆਂ ਨਿਯੁਕਤੀਆਂ ਕਰਾਈਆਂ ਗਈਆਂ ਤੇ ਪ੍ਰੈਸ ਵਾਰਤਾ ਕੀਤੀ ਗਈ। ਕਿਹੜੇ-ਕਿਹੜੇ ਨੌਜਵਾਨ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਪ੍ਰਧਾਨ ਬਣੇ ਨੇ, ਰਾਣਾ ਰਣਜੀਤ ਸਿੰਘ ਗਿੱਲ ਕੀ ਕਹਿੰਦੇ ਨੇ, ਸਰਕਲ ਪ੍ਰਧਾਨ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਇਹ ਦੇਖੋ ਲਾਈਵ ਤਸਵੀਰਾਂ।
ਭਾਈ, ਸਾਹਮਣੇ ਦੇਖੋ, ਸਾਹਮਣੇ।
ਪ੍ਰਧਾਨ ਜੀ ਲੇਟ ਰਹਿੰਦੇ ਨੇ, ਇਹ ਟਿਊਨਿੰਗ ਸੈੱਟ ਕਰਨੀ ਪੈਣੀ ਹੈ।
ਐਲਬਮ ਬਣਾਉਣੀ ਹੈ।
ਲੇਟ ਹੈ ਗੱਡੀ।
ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰ ਜਿੰਨੇ ਤੁਸੀਂ ਆਏ ਆ, ਬਹੁਤ ਬਹੁਤ ਧੰਨਵਾਦ ਵੀ ਤੁਸੀਂ ਆਪਣਾ ਇੰਨੇ ਬਿਜ਼ੀ ਸ਼ਡਿਊਲ ਚੋਂ ਆਪਣਾ ਸਮਾਂ ਕੱਢਿਆ। ਅੱਜ ਅਸੀਂ ਜਿਹੜਾ ਯੂਥ ਅਕਾਲੀ ਦਲ ਹੈ, ਉਹਦੇ ਅਸੀਂ ਅਹੁਦੇਦਾਰ ਆਪਣੇ ਜਿਹੜੇ ਸਾਡੇ ਹਲਕਾ ਖਰੜ ਦੇ ਸ਼ਹਿਰੀ ਤੇ ਜਿਹੜੇ ਦਿਹਾਤੀ ਹੈ, ਉਹ ਅਸੀਂ ਅਨਾਉਂਸ ਕਰਨ ਜਾ ਰਹੇ ਹਾਂ। ਸੋ ਬੜਾ ਸੋਚ ਸਮਝ ਕੇ ਅਸੀਂ ਇਹ ਚੋਣ ਕੀਤੀ ਹੈ, ਜੋ ਸਾਡੇ ਇਹ ਯੂਥ ਦੇ ਮੁੰਡੇ ਕੰਮ ਕਰਨ ਵਾਲੇ ਨੇ, ਦਿਨ ਰਾਤ ਮਿਹਨਤ ਕਰਨ ਵਾਲੇ ਨੇ। ਸੋ ਮੈਂ, ਕਿਉਂਕਿ ਸਾਡੇ ਪ੍ਰਧਾਨ ਜੀ ਦੇ ਵੀ ਹਦਾਇਤਾਂ ਨੇ ਵੀ ਵੱਧ ਤੋਂ ਵੱਧ ਜਿਹੜਾ ਯੂਥ ਨੂੰ ਅੱਗੇ ਲਿਆਂਦਾ ਜਾਵੇ, ਯੂਥ ਨੂੰ ਅੱਗੇ ਕੀਤਾ ਜਾਵੇ। ਸੋ ਉਸੇ ਤਹਿਤ ਅਸੀਂ ਅੱਜ ਇਹ ਆਪਣਾ ਜਥੇਬੰਦੀ ਅਨਾਉਂਸ ਕਰਨ ਲੱਗੇ ਹਾਂ ਤੇ ਜਿਹਦੇ 'ਚ ਮੁੱਲਾਂਪੁਰ 1 ਤੋਂ ਮਨਪ੍ਰੀਤ ਸਿੰਘ ਮੰਨਾ ਜੀ, ਮੁੱਲਾਂਪੁਰ 2 ਤੋਂ ਹੇਮਰਾਜ ਜੀ, ਖਿਜਰਾਬਾਦ ਤੋਂ ਲਖਵਿੰਦਰ ਸਿੰਘ ਜੌਨੀ ਜੀ, ਕੁਰਾਲੀ ਦਿਹਾਤੀ ਤੋਂ ਸੁਖਵਿੰਦਰ ਸਿੰਘ ਨਨਹੇੜੀਆ ਜੀ ਤੇ ਖਰੜ 1 ਤੋਂ ਅਰਮਾਨ ਚੀਮਾ ਜੀ, ਖਰੜ 2 ਤੋਂ ਰਵਿੰਦਰ ਸਿੰਘ ਖੂਨੀ ਮਾਜਰਾ, ਖਰੜ 3 ਤੋਂ ਹਰਜੀਤ ਸਿੰਘ ਕੰਗ, ਝੰਜੇੜੀ ਸਰਕਲ ਤੋਂ ਕਰਨ ਰਾਣਾ ਜੀ ਝੰਜੇੜੀ, ਨਵਾਂ ਗਾਉਂ ਦਿਹਾਤੀ ਤੋਂ ਹਰਦੀਪ ਟਾਂਡਾ ਜੀ, ਨਵਾਂ ਗਰਾਉਂ ਸ਼ਹਿਰੀ ਤੋਂ ਮਨਵੀਰ ਸਿੰਘ ਤੇ ਰਣਜੀਤ ਸਿੰਘ ਰਾਣਾ ਸਾਡੇ ਜ਼ਿਲ੍ਹੇ, ਇਹ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ, ਜਗਦੀਪ ਸਿੰਘ ਡਿੰਪੀ ਜੀ ਜ਼ਿਲ੍ਹੇ ਦੇ ਮੀਤ ਪ੍ਰਧਾਨ, ਅਮਨਦੀਪ ਸਿੰਘ ਅੰਮੂ ਜੀ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ। ਸੋ ਅਸੀਂ ਅੱਜ ਇਹ ਜਿਹੜੀ ਸਰਕਲਾਂ ਦੇ ਪ੍ਰਧਾਨ ਤੇ ਜ਼ਿਲ੍ਹੇ ਦੇ ਵਿੱਚ ਇਹ ਜਥੇਬੰਦੀ ਦਾ ਅੱਜ ਅਸੀਂ ਅਨਾਉਂਸ ਕਰ ਰਹੇ ਹਾਂ ਤੇ ਉਮੀਦ ਕਰਦੇ ਹਾਂ ਵੀ ਸਾਡਾ ਯੂਥ ਹੁਣ ਜਿਹੜੇ ਰਹਿ ਗਏ 5-7 ਦਿਨ ਪੂਰਾ ਦਿਨ ਰਾਤ ਮਿਹਨਤ ਕਰੇਗਾ ਤੇ ਇਸ ਕਰਕੇ ਅਸੀਂ ਤੁਹਾਨੂੰ ਇੱਥੇ ਬੁਲਾਇਆ।
ਹੋਰ ਕੋਈ ਸਵਾਲ ਹੈ ਤਾਂ ਦੱਸ।
ਕਿਵੇਂ ਤਿਆਰੀਆਂ ਚੱਲ ਰਹੀਆਂ ਸਰ ਇਲੈਕਸ਼ਨ ਦੀਆਂ? ਅਕਾਲੀ ਦਲ ਕਿੱਥੇ ਸਟੈਂਡ ਕਰ ਰਿਹਾ?
ਇਲੈਕਸ਼ਨ ਦੀ ਤਿਆਰੀ ਅਸੀਂ ਪੂਰੀ ਮਿਹਨਤ ਕਰ ਰਹੇ ਜੀ, ਸਾਡੀ ਪੂਰੀ ਟੀਮ ਮਿਹਨਤ ਕਰ ਰਹੀ ਹੈ। ਸੋ ਜੋ ਰਿਸਪਾਂਸ ਹੈ ਬਹੁਤ, ਮੈਂ ਕਹਿੰਦਾ ਵੀ ਪਿੰਡਾਂ 'ਚ, ਸ਼ਹਿਰਾਂ 'ਚ ਤੇ ਬਹੁਤ ਵਧੀਆ ਰਿਸਪਾਂਸ ਮਿਲ ਰਿਹਾ। ਅਸੀਂ ਹੁਣ ਸ਼ਹਿਰ ਦੀਆਂ ਮੀਟਿੰਗਾਂ ਕੀਤੀਆਂ, ਸ਼ਾਇਦ ਤੁਸੀਂ ਦੇਖਿਆ ਹੋਣਾ ਖਰੜ ਸ਼ਹਿਰ ਦੇ ਵਿੱਚ ਅਸੀਂ ਆ 2 ਦਿਨ ਹੋ ਗਏ ਮੀਟਿੰਗਾਂ ਕਰਦੇ ਨੂੰ, ਵੀ ਬਹੁਤ ਵੱਡੇ ਇਕੱਠ ਜਿਹੜੇ ਹੋ ਰਹੇ ਨੇ, ਰੈਲੀਆਂ ਦਾ ਰੂਪ ਧਾਰਨ ਕਰ ਰਹੇ ਨੇ। ਸੋ ਉਮੀਦ ਹੈ ਵੀ ਅਸੀਂ ਇੱਥੋਂ ਆਪਣਾ ਜਿਹੜਾ ਹਲਕਾ ਜਿਹੜਾ ਖਰੜ ਜਿਤਾ ਕੇ ਦੇਵਾਂਗੇ।
ਗਿੱਲ ਸਾਹਿਬ, ਤੁਹਾਨੂੰ ਮੁਬਾਰਕਾਂ, ਕਿਉਂਕਿ ਸਿਰਫ ਤੁਸੀਂ ਨੁੱਕੜ ਮੀਟਿੰਗਾਂ, ਐਮਸੀ ਲੈਵਲ ਦੀ ਮੀਟਿੰਗ ਕਰ ਰਹੇ ਹੋ, ਹੋਰ ਕਿਸੇ ਦਲ ਨੇ ਨਹੀਂ ਕੀਤਾ ਦੇਖਣ ਚ ਆਇਆ। ਕੀ ਸਮਝੀਏ ਇਸ ਤੋਂ ਵੀ ਰੁਝਾਨ ਲੋਕਾਂ ਦਾ?
ਦੇਖੋ, ਅਸੀਂ ਮਿਹਨਤ ਕਰਨ 'ਚ ਵਿਸ਼ਵਾਸ ਕਰਦੇ ਹਾਂ ਜੀ, ਅਸੀਂ ਕੋਈ ਬਿਆਨਬਾਜ਼ੀਆਂ 'ਚ ਨਹੀਂ ਕਰਦੇ। ਅਸੀਂ ਮਿਹਨਤੀ ਲੋਕ ਹਾਂ, ਥੱਲੇ ਉੱਠ ਕੇ ਆਏ ਲੋਕ ਹਾਂ, ਅਸੀਂ ਮਿਹਨਤ ਵਿਸ਼ਵਾਸ ਕਰਦੇ ਹਾਂ। ਇਸੇ ਕਰਕੇ ਅਸੀਂ ਤਾਂ ਆਪਣੀ ਮਿਹਨਤ ਜਿਹੜੀ ਗਰਾਊਂਡ ਲੈਵਲ ਤੇ ਲੱਗੇ ਹੋਏ। ਮੈਂ ਨਹੀਂ, ਮੇਰੀ ਸਾਰੀ ਟੀਮ ਆ, ਸਾਰੀ ਸਤਿਕਾਰਯੋਗ ਜਿੰਨੀ ਸਾਡੀ ਲੀਡਰਸ਼ਿਪ ਬੈਠੀ ਆ, ਸਾਰੇ ਆਪਣਾ ਗਰਾਊਂਡ ਲੈਵਲ ਤੇ ਲੱਗੇ ਹੋਏ ਨੇ ਤੇ ਉਸੇ ਦਾ ਨਤੀਜਾ ਵੀ ਅੱਜ ਲੋਕ ਵੱਡੀ ਗਿਣਤੀ ਸਾਡੇ ਇਕੱਠਾਂ 'ਚ, ਖਾਸ ਕਰਕੇ ਯੂਥ, ਤੁਸੀਂ ਸਾਡੀਆਂ ਮੀਟਿੰਗਾਂ ਦੀਆਂ ਫੋਟੋਆਂ ਕੱਢ ਕੇ ਦੇਖ ਲਓ ਵੀ ਯੂਥ ਵੱਡੀ ਗਿਣਤੀ 'ਚ ਆ ਰਿਹਾ, ਕਿਉਂਕਿ ਯੂਥ ਇਸ ਵੇਲੇ ਬਹੁਤ ਨਿਰਾਸ਼ ਹੈ। ਲੋਕ ਨਿਰਾਸ਼ ਨੇ ਸਰਕਾਰ ਦੇ ਕੰਮ ਤੋਂ ਔਰ ਲੋਕਾਂ 'ਚ ਗੁੱਸਾ ਵੀ ਹੈ ਇਸ ਗੱਲ ਦਾ ਵੀ ਜੋ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ।
ਕਿਹੜੀ ਕਿਹੜੀ ਗੱਲ ਤੋਂ ਯੂਥ ਨਾਰਾਜ਼ ਹੈ ਜੀ? ਕਿਹੜੇ ਵਾਅਦੇ ਕੀਤੇ ਸੀ?
ਵਾਅਦੇ ਦੇਖੋ ਜੀ, ਯੂਥ ਨਾਲ ਵਾਅਦਾ ਕੀਤਾ ਸੀ ਵੀ ਤੁਹਾਨੂੰ ਨੌਕਰੀ ਦਵਾਂਗੇ, ਨਹੀਂ ਦਵਾਂਗੇ, ਬੇਰੁਜ਼ਗਾਰੀ ਭੱਤਾ ਦਵਾਂਗੇ। ਉਹ ਨਾ ਨੌਕਰੀਆਂ ਮਿਲੀਆਂ, ਨਾ ਭੱਤਾ ਮਿਲ ਰਿਹਾ। ਤੇ ਬੀਬੀਆਂ ਨੂੰ ਸਾਡਾ ਨਾਰਾਜ਼ ਨੇ ਵੀ 1000 ਰੁਪਏ ਵਾਲਾ ਤੁਹਾਨੂੰ ਮਹੀਨਾ ਦਵਾਂਗੇ, 26-26 ਹਜ਼ਾਰ ਉਹਨਾਂ ਦਾ ਹੋਇਆ, ਉਹ ਨਾਰਾਜ਼ ਨੇ। ਬਜ਼ੁਰਗ ਨਾਰਾਜ਼ ਨੇ, ਉਹਨਾਂ ਨੂੰ ਪੈਨਸ਼ਨਾਂ ਦਾ ਵਾਅਦਾ ਕੀਤਾ ਸੀ 2500 ਰੁਪਇਆ ਦਵਾਂਗੇ, ਉਹਨਾਂ ਨੂੰ ਵੀ 500 ਤੋਂ 2500 ਦਵਾਂਗੇ, ਉਹ ਨਹੀਂ ਮਿਲ ਰਹੀ। ਸੋ ਇਹ ਵੀ ਹਰ ਵਰਗ ਨਾਰਾਜ਼ ਹੈ, ਮੁਲਾਜ਼ਮ ਨਾਰਾਜ਼ ਨੇ ਜੀ, ਹਰ ਵਰਗ ਨਾਰਾਜ਼ ਹੈ ਸਰਕਾਰ ਤੋਂ।
ਕਾਂਗਰਸ ਲੱਖ ਲੱਖ ਰੁਪਏ ਦੇਣ ਦੀ ਗੱਲ ਕਰ ਰਹੀ ਮਹਿਲਾਵਾਂ ਨੂੰ, ਅਕਾਲੀ ਦਲ ਵੀ ਕਰੇਗਾ?
ਆਹ ਦੇਖੋ, ਜਿਵੇਂ 1000 ਰੁਪਇਆ ਆਹ ਮਿਲ ਗਿਆ, ਐਵੇਂ ਉਹ ਲੱਖ ਮਿਲ ਜਾਣਾ ਜੀ, ਬਸ ਅੰਦਾਜ਼ਾ। ਲੋਕ ਸਮਝਦੇ ਨੇ, ਲੋਕ ਇਹਨਾਂ ਗੱਲਾਂ 'ਚ ਆਉਣ ਵਾਲੇ ਨਹੀਂ ਹੈਗੇ। ਬਲਕਿ ਅੱਜ ਯੂਥ ਦੀ ਇੱਕ ਆਵਾਜ਼ ਮੈਂ ਤੁਹਾਨੂੰ ਹੋਰ ਦੱਸਣੀ ਚਾਹੁੰਦਾ, ਯੂਥ ਦੀ ਆਵਾਜ਼ ਉੱਠ ਕੇ ਆ ਰਹੀ ਹੈ। ਯੂਥ ਇਹ ਸਵਾਲ ਕਰਦਾ ਹੈ ਵੀ ਸਾਨੂੰ ਤੁਸੀਂ ਆ ਜਿਹੜੀ ਫ੍ਰੀ ਫ੍ਰੀ ਦੀ ਗੱਲ ਕਰਦੇ ਆ, ਸਾਨੂੰ ਨੌਕਰੀਆਂ ਦੀ ਗੱਲ ਕਰੋ। ਸਾਨੂੰ 1500 ਦੀ ਬਿਜਲੀ ਫ੍ਰੀ ਨਹੀਂ ਚਾਹੀਦੀ, ਸਾਨੂੰ 20,000 ਦੀ ਨੌਕਰੀ ਦਿਓ, ਅਸੀਂ ਆਪੇ ਬਿੱਲ ਦੇ ਲਾਂਗੇ। ਇਹ ਹੁਣ ਆਉਣ ਵਾਲੇ ਸਮੇਂ 'ਚ ਦੇਖਿਓ, ਇਹ ਪਾਰਟੀਆਂ ਦੇ ਸਾਹਮਣੇ ਜੇ ਸਾਡੀ ਨਵੀਂ ਜਨਰੇਸ਼ਨ ਇਹ ਮੰਗ ਰੱਖੇਗੀ।
ਤੇ ਅਕਾਲੀ ਦਲ ਦੇ ਮੇਨ ਏਜੰਡਾ ਕੀ ਹੈ ਜੀ? ਚੋਣਾਂ ਦੇ ਮੁੱਖ ਰੱਖਿਆ ਹੋਣਾ ਜੀ ਵੀ ਇਹਨਾਂ ਮੁੱਦਿਆਂ ਨੂੰ ਲੈ ਕੇ ਜਿਹੜੇ ਨੇ ਲੋਕਾਂ
ਨਹੀਂ, ਮੁੱਦੇ ਅਸੀਂ ਤਾਂ ਇਹੀ ਹੈ, ਪੰਜਾਬ ਅੱਜ ਦੇਖੋ ਜੀ, ਪੰਜਾਬ ਕਿੱਥੇ ਚਲੇ ਗਿਆ ਜੀ, ਅੱਜ ਪੰਜਾਬ ਦੀ ਹਾਲਤ ਕਿਆ ਹੋਈ ਪਈ ਹੈ ਜੀ, ਸੜਕਾਂ ਦਾ ਹਾਲ ਦੇਖੋ। ਮੁੱਦੇ ਤਾਂ ਹੁਣ ਮੁੱਦੇ ਹੀ ਮੁੱਦੇ ਨੇ ਜੀ, ਕੋਈ ਇਹ ਤਾਂ ਹੈ ਨਹੀਂ ਵੀ ਇੱਕ ਜਾਂ ਦੋ ਹੈ, ਇਹ ਤਾਂ ਜੋ ਬਣਾਇਆ ਸੀ ਸਾਰਾ ਕੁਝ ਢਹਿ ਢੇਰੀ ਹੋ ਗਿਆ। ਅੱਜ ਸੜਕਾਂ 'ਚ ਜਾ ਕੇ ਦੇਖੋ ਵੀ ਬੁਰਾ ਹਾਲ ਹੈ, ਪਿੰਡਾਂ 'ਚ ਵੜ ਕੇ ਦੇਖੋ, ਉਹ ਗਲਤ ਨੀਤੀਆਂ ਕਰਕੇ 1000 ਕਰੋੜ ਆਰਡੀਐਫ ਫੰਡ ਸਾਡਾ ਰੁਕ ਗਿਆ, 800 ਕਰੋੜ ਰੁਪਇਆ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਆਉਂਦਾ ਸੀ, ਉਹ ਰੁਕ ਗਿਆ। ਸੋ ਸਾਰਾ ਕੁਝ ਹੀ ਪੰਜਾਬ ਦਾ ਜੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਦੇਖੋ, ਸਾਰੇ ਏਅਰਪੋਰਟ ਉਹਨਾਂ ਨੇ ਬਣਾਏ, ਸਾਰੇ ਥਰਮਲ ਪਲਾਂਟ ਇੱਕ ਰੋਪੜ ਵਾਲੇ ਨੂੰ ਛੱਡ ਕੇ ਉਹਨਾਂ ਨੇ ਬਿਜਲੀ ਸਰਪਲਸ ਸੂਬਾ ਕੀਤਾ। ਕੋਈ ਸਰਕਾਰ ਦੱਸ ਦੇਵੇ, ਪਿੱਛੇ 5 ਸਾਲ ਕਾਂਗਰਸ ਰਹੀ ਹੈ, ਹੁਣ 2.5 ਸਾਲ ਦੇ ਲਗਭਗ ਇਹਨਾਂ ਦੇ ਹੋ ਗਏ, ਇੱਕ ਯੂਨਿਟ ਵੀ ਇਹਨਾਂ ਨੇ ਕਿਤੇ ਬਿਜਲੀ ਪੈਦਾ ਕੀਤੀ ਹੋਵੇ?
ਪਰ ਫ੍ਰੀ ਤਾਂ ਦੇ ਰਹੇ ਆ ਜੀ ਲੋਕਾਂ ਨੂੰ, ਜਿਹੜੇ ਗਰੀਬਾਂ ਨੂੰ ਮਿਲ ਰਹੀ ਹੈ, ਫ੍ਰੀ ਮਿਲ ਰਹੀ ਹੈ ਜੀ।
ਇਹ ਸਾਰਾ ਕੁਝ ਜੋ ਚੱਕ ਕੇ ਕਰਜ਼ੇ ਤੇ ਚੁੱਕ ਕੇ ਦਿੱਤਾ ਜਾ ਰਿਹਾ। ਔਰ ਬਿਜਲੀ ਬੋਰਡ ਦੀ ਪੋਜੀਸ਼ਨ ਤੁਸੀਂ ਆਪ ਸਮਝਦੇ, ਪ੍ਰੈਸ ਵਾਲਿਆਂ ਤੁਹਾਨੂੰ ਤਾਂ ਸਾਰੀ ਗੱਲ ਤਾਂ ਸਾਤੋਂ ਵੱਧ ਨੌਲੇਜ ਹੈ, ਪਰ ਆ ਹੁਣ ਪਹਿਲੀ ਤਰੀਕ ਲੰਘ ਜਾਣ ਦਿਓ, ਲੋਕ ਇਹ ਰੋਣਗੇ ਵੀ ਸਾਨੂੰ ਡਬਲ ਪੈਸੇ ਲੈ ਲਓ, ਜੇ 5 ਰੁਪਏ ਯੂਨਿਟ ਆ ਸਾਤੋਂ 10 ਲੈ ਲਓ, ਪਰ ਸਾਨੂੰ ਬਿਜਲੀ ਦੇ ਦਿਓ। ਇਹ ਪੋਜੀਸ਼ਨ ਪੰਜਾਬ ਦੀ ਹੋਣ ਵਾਲੀ ਹੈ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਬਹੁਤ 2.5 ਸਾਲ ਦੇ ਵਿੱਚ ਕੰਮ ਕੀਤੇ ਨੇ, ਲੋਕ ਸਾਤੋਂ ਖੁਸ਼ ਨੇ, ਕਹਿੰਦੇ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਜੀ।
ਦੇਖੋ ਜੀ, ਗੱਲ ਇਹ ਹੈ ਵੀ ਮੈਂ ਤਾਂ ਆਪਣੇ ਹਲਕੇ ਦੀ ਗੱਲ ਕਰਦਾ, ਮੇਰੇ ਹਲਕੇ 'ਚ ਕੁਝ ਦਿਖਾ ਦਿਓ ਵੀ ਆਹ ਇੱਟ ਨਵੀਂ ਲੱਗੀ ਹੈ, ਆਹ ਦਿਖਾ ਦਿਓ ਵੀ ਆਹ ਪ੍ਰੋਜੈਕਟ ਅਸੀਂ ਲੈ ਕੇ ਆਏ ਹਾਂ। ਬਲਕਿ ਸਾਡੀ ਬਦਕਿਸਮਤੀ ਹੈ ਵੀ ਸਾਡਾ 300 ਕਰੋੜ ਰੁਪਇਆ ਬੈਂਕਾਂ 'ਚ ਪਿਆ ਰੁਲ ਰਿਹਾ, ਲੇਕਿਨ ਉਹ ਮਤੇ ਪਾਸ ਨਹੀਂ ਹੋਣ ਦਿੱਤੇ ਜਾ ਰਹੇ। ਜੇ ਪਾਸ ਹੁੰਦੇ ਨੇ, ਉਹ ਡਾਇਰੈਕਟਰ ਦੇ ਉੱਥੇ ਜਾ ਕੇ ਰੋਕ ਲਏ ਜਾਂਦੇ ਨੇ। ਅੱਜ ਲੋਕ ਪਾਣੀ ਨੂੰ ਤਰਸ ਰਹੇ ਨੇ, ਤਰਸ। ਸੀਵਰੇਜ ਦਾ ਬੁਰਾ ਹਾਲ ਹੈ, ਸੜਕਾਂ ਦਾ ਬੁਰਾ ਹਾਲ ਹੈ ਤੇ 300 ਕਰੋੜ ਤੋਂ ਪਲੱਸ ਸਾਡਾ ਬੈਂਕਾਂ 'ਚ ਪਿਆ। ਸੋ ਅਸੀਂ ਤਾਂ ਬੇਨਤੀ ਕਰਦੇ, ਸਾਨੂੰ ਕੋਈ ਕ੍ਰੈਡਿਟ ਲੈਣ ਦਾ ਸਾਨੂੰ ਕੋਈ ਚੱਕਰ ਨਹੀਂ, ਬੇਸ਼ੱਕ ਉਹ ਕਾਰਨ ਵੀ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਕਮੇਟੀ ਹੈ। ਅਸੀਂ ਕਹਿਣਾ ਵੀ ਤੁਸੀਂ ਉਦਘਾਟਨ ਕਰੋ, ਤੁਸੀਂ ਸਭ ਕੁਝ ਕਰੋ, ਪਰ ਲੇਕਿਨ ਉਹ ਪੈਸਾ ਲੱਗਣ ਦਿਓ। ਅਗਰ 300 ਕਰੋੜ ਰੁਪਏ ਅੱਜ ਸ਼ਹਿਰ 'ਚ ਲੱਗ ਜਾਵੇ ਤਾਂ ਸ਼ਹਿਰ ਦਾ ਮੁਹਾਂਦਰਾ ਬਦਲ ਸਕਦਾ, ਲੇਕਿਨ ਲੋਕ ਅੱਜ ਬੇਸਿਕ ਫੈਸਿਲਿਟੀ ਨੂੰ ਵੀ ਰੋ ਰਹੇ ਨੇ, ਖੂਨ ਦੇ ਅੱਥਰੂ ਨਿਕਲ ਰਹੇ ਨੇ ਲੋਕਾਂ ਦੇ।
ਜਿਹੜੇ ਸਰਕਲ ਪ੍ਰਧਾਨ ਲਾਏ ਨੇ, ਕਿੰਨਾ ਕੁ ਉਮੀਦ ਰੱਖਦੇ ਹੋ ਵੀ ਇਹ ਵਧੀਆ ਕੰਮ ਕਰਨਗੇ?
ਨਹੀਂ, ਸਾਡਾ ਯੂਥ ਤਾਂ ਦੇਖੋ ਜੀ ਹੁਣ ਜੁੜ ਰਿਹਾ ਹੈ ਔਰ ਇਹਨਾਂ ਦੇ ਨਾਲ ਇਹ ਅੱਗੇ ਹੋਰ ਯੂਥ ਨੂੰ ਜੋੜਨਗੇ। ਬਹੁਤ ਉਮੀਦਾਂ ਨੇ। ਦੇਖੋ, ਉਮੀਦਾਂ ਹਮੇਸ਼ਾ ਨੌਜਵਾਨਾਂ ਤੇ ਹੀ ਹੁੰਦੀਆਂ ਨੇ, ਭਾਵੇਂ ਆਪਣਾ ਪਰਿਵਾਰ ਹੈ, ਭਾਵੇਂ ਆਪਣਾ ਦੇਸ਼ ਹੈ ਤੇ ਭਾਵੇਂ ਕੋਈ ਪਾਰਟੀ ਹੈ, ਨੌਜਵਾਨਾਂ ਤੇ ਉਮੀਦ ਹੁੰਦੀ ਹੈ। ਸਾਨੂੰ ਪੂਰੀ ਉਮੀਦ ਹੈ ਵੀ ਇਹ ਦਿਨ ਰਾਤ ਮਿਹਨਤ ਕਰਕੇ, ਹਾਂਜੀ, ਔਰ ਕਰ ਰਹੇ ਨੇ ਔਰ ਹੋਰ ਕਰਨਗੇ। ਅੱਜ ਅਹੁਦੇ ਦਿੱਤੇ ਗਏ ਨੇ, ਹੋਰ ਮਿਹਨਤ ਕਰਨਗੇ।
ਆ ਮੁੱਦਾ ਜਿਹੜਾ ਉੱਠਦਾ ਜਾ ਰਿਹਾ ਹੈ ਜੀ, ਪੰਜਾਬ ਦੇ ਵਿੱਚ ਮੀਡੀਆ ਦੇ ਉੱਤੇ ਜਿਹੜਾ ਸਰਕਾਰ ਸਕੰਜਾ ਕੱਸਦੀ ਨਜ਼ਰ ਆ ਰਹੀ ਹੈ, ਮੀਡੀਆ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਅਜੀਤ ਅਖਬਾਰ ਦਾ ਜਿਵੇਂ ਸੁਣਨ ਚ ਆਇਆ, ਅਜੀਤ ਅਖਬਾਰ।
ਦੇਖੋ, ਅੱਜ ਪੰਜਾਬ ਦੇ ਵਿੱਚ ਅਣਐਲਾਨੀ ਐਮਰਜੈਂਸੀ ਲੱਗੀ ਹੋਈ ਹੈ। ਵਾਕਈ ਜੋ 70 ਸਾਲ 'ਚ ਨਹੀਂ ਹੋਇਆ ਸੀ, ਉਹ ਅੱਜ ਹੋ ਰਿਹਾ ਹੈ ਤੇ ਅੱਜ ਮੀਡੀਆ ਨੂੰ ਬੋਲਣ ਤੋਂ ਰੋਕਿਆ ਜਾ ਰਿਹਾ ਹੈ। ਕੋਈ ਬੰਦਾ ਸੋਸ਼ਲ ਮੀਡੀਆ ਤੇ ਬੋਲਦਾ, ਉਹਦੇ ਤੇ ਪਰਚਾ ਹੁੰਦਾ ਹੈ, ਕੋਈ ਤੁਹਾਡੇ ਮੀਡੀਆ 'ਚੋਂ ਬੋਲਦਾ ਹੈ, ਉਹਦੇ ਤੇ ਕਾਰਵਾਈ ਹੁੰਦੀ ਹੈ। ਸੋ ਜੋ ਜਲੰਧਰ ਦੇ ਆਪਣੇ ਡਾਕਟਰ ਹਮਦਰਦ ਦੇ, ਜੋ ਸਰਬਜਿੰਦਰ ਸਿੰਘ ਹਮਦਰਦ ਦੇ ਤੇ ਪਰਚਾ ਹੋਇਆ, ਅਸੀਂ ਸਮਝਦੇ ਹਾਂ ਵੀ ਮੀਡੀਆ ਦੀ ਆਵਾਜ਼ ਕਦੇ ਨਹੀਂ ਦਬਾਉਣੀ ਚਾਹੀਦੀ। ਇਹ ਇੱਕ ਜਿਹੜਾ ਸਾਡਾ ਲੋਕਤੰਤਰ ਹੈ, ਇਹ ਥੰਮ੍ਹ ਹੈ ਮੀਡੀਆ ਉਹਦਾ। ਸੋ ਸੌਂਕਾ ਦੇਖੋ, ਮੈਂ ਤਾਂ ਕਹਿੰਦਾ ਲੀਡਰਾਂ ਨੂੰ ਸੌਂਕਾ ਆਪਣੀ ਜਿਹੜੀ ਕੁਝ ਵਿਰੋਧ ਆ ਉਹ ਸੁਣਨਾ ਚਾਹੀਦਾ, ਮਾਦਾ ਰੱਖਣਾ ਚਾਹੀਦਾ, ਤਾਂ ਕਿ ਅਸੀਂ ਉਹਨੂੰ ਠੀਕ ਕਰਕੇ ਗਾਹਾਂ ਨੂੰ ਹੋਰ ਬੈਟਰ ਕਰ ਸਕੀਏ, ਲੋਕਾਂ ਦੀ ਜੋ ਨਾਰਾਜ਼ਗੀ ਹੈ ਉਹਨੂੰ ਦੂਰ ਕਰ ਸਕੀਏ। ਪਰ ਇਹ ਬੜੀ ਮੰਦਭਾਗੀ ਗੱਲ ਹੈ ਵੀ ਅੱਜ ਮੀਡੀਆ ਦੀ ਜਿਹੜੀ ਆਜ਼ਾਦੀ ਹੈ ਉਹਨੂੰ ਦਬਾਇਆ ਜਾ ਰਿਹਾ।
ਅੱਜ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ ਦੀ ਅਗਵਾਈ 'ਚ ਸਰਕਲ ਪ੍ਰਧਾਨ ਖਰੜ ਹਲਕੇ 'ਚ ਲਾਏ ਗਏ ਨੇ, ਜਿਹੜੇ ਮੇਰੇ ਵੀਰ ਯੂਥ ਲਈ ਬਹੁਤ ਵਧੀਆ ਕੰਮ ਕਰ ਰਹੇ ਸੀ। ਉਹਨਾਂ ਨੇ ਭਰਤੀਆਂ ਵੀ ਕੀਤੀਆਂ, ਡੈਲੀਗੇਟ ਬਣੇ। ਪਹਿਲੇ ਡੈਲੀਗੇਟ ਬਣਨ ਤੋਂ ਬਾਅਦ ਇੱਕ ਪ੍ਰੋਸੈਸ ਸੀਗਾ ਸ਼੍ਰੋਮਣੀ ਅਕਾਲੀ ਦਲ, ਯੂਥ ਸ਼੍ਰੋਮਣੀ ਅਕਾਲੀ ਦਲ ਦਾ, ਉਹ ਪ੍ਰੋਪਰ ਫੋਲੋ ਕਰਕੇ ਤੇ ਉਸ ਤੋਂ ਬਾਅਦ ਉਹਨਾਂ ਨੇ ਡੈਲੀਗੇਟ ਬਣੇ। ਡੈਲੀਗੇਟਾਂ 'ਚੋਂ ਅਸੀਂ ਅੱਗੇ ਸਰਕਲ ਪ੍ਰਧਾਨ ਲਾਏ ਆ। ਸਰਕਲ ਪ੍ਰਧਾਨ ਲਾ ਕੇ ਅੱਜ ਸਾਨੂੰ ਉਮੀਦ ਹੈ ਕਿ ਹੁਣ ਇਹ ਮੇਰੇ ਵੀਰ ਜਿਹੜੇ ਪਹਿਲਾਂ ਵੀ ਕੰਮ ਕਰ ਰਹੇ ਸੀਗੇ ਪਾਰਟੀ ਲਈ, ਹੁਣ ਹੋਰ ਜੋਸ਼ ਨਾਲ ਕੰਮ ਕਰਨਗੇ।
ਕਿੰਨੀ ਕੁ ਉਮੀਦ ਲਗਾਈ ਜਾ ਰਹੀ ਹੈ ਇਹਨਾਂ ਤੋਂ?
ਬਾਈ ਜੀ, ਇਹ ਤੁਸੀਂ ਦੇਖ ਸਕਦੇ ਹੋ ਸਾਡੇ ਇਕੱਠਾਂ ਤੋਂ ਹੀ ਸਾਡਾ ਅੰਦਾਜ਼ਾ ਲੱਗ ਸਕਦਾ ਕਿ ਸਾਡੇ ਨਾਲ ਯੂਥ ਕਿੰਨਾ ਜ਼ਿਆਦਾ ਜੁੜ ਗਿਆ। ਅੱਜ ਅਨਾਉਂਸਮੈਂਟ ਹੋਣ ਤੋਂ ਬਾਅਦ ਹੋਰ ਜ਼ਿਆਦਾ ਸਾਡੇ ਨਾਲ ਯੂਥ ਜੁੜੂਗਾ।
ਤੇ ਯੂਥ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਇਲੈਕਸ਼ਨਾਂ ਦੇ ਮੱਦੇਨਜ਼ਰ?
ਮੈਂ ਯੂਥ ਨੂੰ ਇਹੀ ਅਪੀਲ ਕਰਾਂਗਾ ਵੀ ਦੇਖੋ, ਵਿਰੋਧੀ ਧਿਰ 'ਚ ਆਪਾਂ ਹੈਗੇ, ਆਪਣੀ ਸਰਕਾਰ ਹੈ ਨਹੀਂ। ਮੈਕਸੀਮਮ ਕੀ ਹੁੰਦਾ, ਵੋਟਰ ਨਹੀਂ ਬਾਹਰ ਨਿਕਲਦਾ। ਵੋਟਰ ਘਰੋਂ ਗਰਮੀ ਦੇ ਕਾਰਨ ਵੀ ਹੋ ਸਕਦਾ ਕਿ ਵੋਟਰ ਨਾ ਵੋਟ ਪਾਉਣ ਆਵੇ। ਆਪਾਂ ਨੂੰ ਵੱਧ ਤੋਂ ਵੱਧ ਵੋਟ ਦੀ ਕੋਈ ਕਮੀ ਨਹੀਂ ਹੈ, ਪਰ ਉਹਨੂੰ ਪਾਉਣਾ ਸਾਡੀ ਡਿਊਟੀ ਹੈ ਤੇ ਯੂਥ ਇਸ 'ਚ ਆਪ ਮੁਹਾਰੇ ਹੋ ਕੇ ਇਹ ਕੰਮ ਨੂੰ ਬਖੂਬੀ ਨਿਭਾਊਗਾ, ਇਹ ਮੈਨੂੰ ਲੱਗਦਾ।
ਜੀ, ਮੈਂ ਜ਼ਿਲ੍ਹੇ ਦਾ ਯੂਥ ਅਕਾਲੀ ਦਲ ਤੋਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਜੀ ਮੋਹਾਲੀ ਦਾ, ਤੇ ਅੱਜ ਮੇਰੇ ਸਾਥੀਆਂ ਨੂੰ ਅਹੁਦੇ ਵੰਡੇ ਗਏ ਆ। ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ, ਸਾਡੀ ਟੀਮ 'ਚ ਵਾਧਾ ਹੋਇਆ ਤੇ ਮੈਂ ਉਮੀਦ ਵੀ ਕਰਦਾ ਜਿਹੜੇ ਮੇਰੇ ਵੀਰਾਂ ਨੂੰ ਅਹੁਦੇ ਮਿਲੇ ਆ, ਵੱਧ ਚੜ੍ਹ ਕੇ ਪਾਰਟੀ ਲਈ ਅੱਗੇ ਵੱਧ ਕੇ ਕੰਮ ਕਰਨਗੇ ਤੇ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਕਰਦਾ ਕਿ ਐਵੇਂ ਹੀ ਤੁਸੀਂ ਪਾਰਟੀ ਨੂੰ ਅੱਗੇ ਲੈ ਕੇ ਜਾਓ ਤਾਂ ਕਿ ਅਸੀਂ ਪੰਜਾਬ ਦੇ ਜਿਹੜੇ ਮੁੱਦੇ ਆ, ਸਾਡੇ ਲੋਕਲ ਮੁੱਦੇ ਆ, ਅਸੀਂ ਉਹਨਾਂ ਨੂੰ ਹੱਲ ਕਰਾ ਸਕੀਏ।
ਤੇ ਯੂਥ ਜਿਹੜਾ ਨਸ਼ਿਆਂ ਦੇ ਵਿੱਚ ਬਹੁਤ ਜ਼ਿਆਦਾ ਹੈ, ਉਦੋਂ ਉਹਨਾਂ ਨੂੰ ਕੀ ਅਪੀਲ ਕਰੋਗੇ ਜੀ?
ਉਹਦੇ ਲਈ ਮੇਰੀ ਇਹੀ ਅਪੀਲ ਹੈ, ਪਹਿਲੀ ਗੱਲ ਤਾਂ ਯੂਥ ਨੂੰ ਵੀ ਤੁਸੀਂ ਆਪਣਾ ਵੱਧ ਤੋਂ ਵੱਧ ਜਿਹੜਾ ਸਮਾਂ ਉਹ ਪੜ੍ਹਾਈ ਨੂੰ ਦਿਓ, ਤੁਸੀਂ ਸਕਿੱਲਸ ਵੱਲ ਧਿਆਨ ਦਿਓ, ਤੁਸੀਂ ਕੁਝ ਸਿੱਖੋ। ਇਹ ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ ਹੋਇਆ, ਨਸ਼ੇ ਸਾਡੀ ਜ਼ਿੰਦਗੀ ਬਰਬਾਦ ਕਰਦੇ। ਤੁਸੀਂ ਪੰਜਾਬ ਦੇ ਹਾਲ ਦੇਖ ਲਓ, ਤੁਸੀਂ ਹਰ ਗਲੀ ਚਲੇ ਜਾਓ, ਹਰ ਗਲੀ ਦੇ ਵਿੱਚ ਨਸ਼ਾ ਮਿਲਦਾ ਇੱਥੇ। ਲੋਕਾਂ ਦੇ ਮਾਪੇ ਪਰੇਸ਼ਾਨ ਨੇ। ਦੇਖੋ, ਕੋਈ ਵੀ ਮਾਪੇ ਹੈ, ਉਹ ਆਪਣੇ ਇੱਕ ਬੱਚੇ ਦੀ ਇੱਕ ਸਹੀ ਆਪਣੀ ਜਿਹੜੀ ਲਾਈਫ ਹੈ, ਉਹ ਚਾਹੁੰਦਾ ਹੈ ਕਿ ਮੇਰਾ ਬੱਚਾ ਪੜ੍ਹੇ, ਚੰਗੇ ਰਸਤੇ ਲੱਗੇ। ਪਰ ਅੱਜ ਦੀ ਜਿਹੜੀ ਸਥਿਤੀ ਹੈ ਪੰਜਾਬ ਦੀ, ਨਸ਼ਾ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸੋ ਮੇਰੀ ਅਪੀਲ ਹੈ, ਮੈਂ ਸਰਕਾਰ ਨੂੰ ਵੀ ਅਪੀਲ ਕਰਦਾ, ਇਹ ਨਹੀਂ ਕਿ ਚਲੋ ਕੋਈ ਵੀ ਸਰਕਾਰ ਹੈ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਨਸ਼ਿਆਂ ਨੂੰ ਠੱਲ ਪਾਓ। ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ ਕਿ ਸਾਡੀ ਸਰਕਾਰ ਬਣਨ ਤੋਂ ਅਸੀਂ ਇੱਕ ਮਹੀਨੇ ਦੇ ਵਿੱਚ ਨਸ਼ਾ ਖਤਮ ਕਰ ਦਾਂਗੇ। 2 ਸਾਲ ਹੋ ਗਏ ਤੇ ਨਸ਼ਾ ਉਸ ਤੋਂ ਦੁੱਗਣਾ ਹੋ ਚੁੱਕਿਆ ਹੈ। ਸੋ ਮੇਰੀ ਇਹ ਅਪੀਲ ਹੈ, ਤੁਸੀਂ ਬੱਚਿਆਂ ਤੇ ਤਰਸ ਕਰੋ, ਮਾਪਿਆਂ ਤੇ ਤਰਸ ਕਰੋ, ਤਾਂ ਕਿ ਸਾਡਾ ਪੰਜਾਬ ਦਾ ਭਵਿੱਖ ਹੈ ਜਿਹੜਾ ਉਹ ਖੁਸ਼ਹਾਲ ਹੋ ਸਕੇ।
ਜਿਹੜੇ ਯੂਥ ਦੀ ਜਿਹੜੀ ਹੈ ਅੱਜ ਨਿਯੁਕਤੀਆਂ ਕੀਤੀਆਂ ਗਈਆਂ, ਕਿੰਨੀ ਕੁ ਉਮੀਦ ਲਗਾਈ ਜਾ ਰਹੀ ਹੈ ਜੀ?
ਦੇਖੋ ਜੀ, ਇਹ ਆਪ ਯੂਥ ਜੁੜ ਰਿਹਾ ਹੈ। ਸਭ ਤੋਂ ਪਹਿਲਾਂ ਜਿਹੜੀ ਇਹ ਸਰਕਾਰ ਬਣੀ ਹੋਈ ਹੈ, ਇਹਨਾਂ ਨੇ ਵਾਅਦੇ ਕੀਤੇ ਸੀ ਅਸੀਂ ਘਰ ਘਰ ਨੌਕਰੀ ਦੇਵਾਂਗੇ, ਅਸੀਂ ਜੇ ਨੌਕਰੀ ਨਹੀਂ ਦੇਵਾਂਗੇ ਬੇਰੁਜ਼ਗਾਰੀ ਭੱਤਾ ਦੇਵਾਂਗੇ। ਅੱਜ ਤੁਸੀਂ ਪੱਤਰਕਾਰ ਹੋ, ਤੁਸੀਂ ਲੋਕਾਂ ਦੇ ਵਿੱਚ ਵਿਚਰਦੇ ਹੋ, ਕਿੰਨੇ ਜਿਹੜੇ ਆਪਣੇ ਯੂਥ ਨੂੰ ਨੌਕਰੀਆਂ ਦਿੱਤੀਆਂ, ਕਿੰਨੇ ਮੁੰਡਿਆਂ ਨੂੰ ਬੇਰੁਜ਼ਗਾਰੀ ਭੱਤਾ ਮਿਲ ਰਿਹਾ ਹੈ? ਸੋ ਇਹ ਸਾਰਾ ਉਹਨਾਂ ਦਾ ਜਿਹੜਾ ਹੈਗਾ ਪਰਦਾ ਫਾਸ਼ ਹੋ ਚੁੱਕਿਆ ਹੈ। ਸੋ ਮੇਰੀ ਅਪੀਲ ਹੈ ਕਿ ਵੱਧ ਤੋਂ ਵੱਧ ਇਹਨਾਂ ਨੂੰ ਕੁਐਸਚਨ ਕਰਿਆ ਕਰੋ। ਮੇਰੇ ਯੂਥ ਦੇਖੋ, ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਦੇਸ਼ ਦਾ ਭਵਿੱਖ ਹਾਂ, ਅਸੀਂ ਆਪਣੇ ਪੰਜਾਬ ਦਾ ਭਵਿੱਖ ਹਾਂ। ਸੋ ਸਾਡਾ ਫਰਜ਼ ਬਣਦਾ ਜਦੋਂ ਕੋਈ ਲੀਡਰ ਜਿਹੜਾ ਵਾਅਦਾ ਕਰਕੇ ਗਿਆ ਉਹਨੂੰ ਸਵਾਲ ਪੁੱਛਣਾ ਕਿ ਤੁਸੀਂ ਵਾਅਦੇ ਕੀਤੇ ਸੀ, ਸਾਡੀਆਂ ਨੌਕਰੀਆਂ ਕਿੱਥੇ ਹੈ? ਇਹ ਫ੍ਰੀ ਦੇ ਵੱਲ ਲੋਕਾਂ ਨੂੰ ਤੋਰੀ ਜਾਂਦੇ ਆ, ਫ੍ਰੀ ਆਟਾ। ਅਸੀਂ ਫ੍ਰੀ ਆਟਾ ਲੈ ਕੇ ਕੀ ਕਰਨਾ? ਜੇ ਅਸੀਂ ਅੱਛਾ ਕਮਾਵਾਂਗੇ, ਅਸੀਂ ਆਪ ਆਪਣੇ ਜੋਗੇ ਹੋਵਾਂਗੇ, ਸੋ ਅਸੀਂ ਆਪ ਲੈ ਕੇ ਆਵਾਂਗੇ ਆਟਾ ਖਰੀਦ ਕੇ ਮਾਰਕੀਟ ਚੋਂ। ਸੋ ਮੇਰੀ ਬੇਨਤੀ ਹੈ ਤੁਸੀਂ ਫ੍ਰੀ ਵੱਲ ਨਾ ਜਾਓ, ਤੁਸੀਂ ਨੌਕਰੀਆਂ ਦਿਓ, ਤੁਸੀਂ ਰੁਜ਼ਗਾਰ ਪੈਦਾ ਕਰੋ। ਸੋ ਇਹੀ ਮੇਰੀ ਅਪੀਲ ਹੈ ਸਰਕਾਰ ਨੂੰ ਕਿ ਗੁੰਮਰਾਹ ਨਾ ਕਰੋ। ਯੂਥ ਜਾਗ ਚੁੱਕਿਆ, ਆਪਣੇ ਆਪ ਜੁੜ ਰਿਹਾ ਹੈ। ਜਿਹੜੇ ਸਭ ਤੋਂ ਪਹਿਲਾਂ ਉਹਨਾਂ ਦੇ ਵੱਲ ਰੈਲੀਆਂ ਦੇ ਵਿੱਚ ਉਹਨਾਂ ਦੇ ਨਾਲ ਯੂਥ ਹੁੰਦਾ ਸੀ, ਅੱਜ ਕਿੱਥੇ ਗਿਆ ਯੂਥ? ਅੱਜ ਤੁਸੀਂ ਸਾਡੀਆਂ ਰੈਲੀਆਂ ਦੇਖੋ, ਸਾਡੀ ਵੀਡੀਓ ਚੱਕ ਚੱਕ ਕੇ ਦੇਖੋ, ਸਭ ਤੋਂ ਅੱਗੇ ਸਾਡੀ ਰੈਲੀਆਂ ਦੇ ਵਿੱਚ ਯੂਥ ਲੱਗਿਆ ਹੋਇਆ। ਸੋ ਮੈਨੂੰ ਕਹਿਣ ਦੀ ਲੋੜ ਨਹੀਂ ਹੈ, ਯੂਥ ਸਾਡੇ ਨਾਲ ਆਪਣੇ ਆਪ ਜੁੜ ਰਿਹਾ ਜੀ।
1 ਜੂਨ ਨੂੰ ਜਿਹੜੀਆਂ ਨੇ ਵੋਟਾਂ ਦਾ ਦਿਨ ਹੈ, ਯੂਥ ਨੂੰ ਕੀ ਅਪੀਲ ਕਰੋਗੇ ਉਸ ਦਿਨ?
ਮੇਰੀ ਯੂਥ ਨੂੰ ਅਪੀਲ ਹੈ, ਤੁਸੀਂ ਵੱਧ ਚੜ੍ਹ ਕੇ ਵੋਟਾਂ ਪਾਣੀਆਂ, ਇਹ ਤੁਹਾਡਾ ਹੱਕ ਹੈ। ਤੁਸੀਂ ਆਪਣੇ ਦੇਖੋ ਆਪਣੇ ਮਾਹੌਲ ਕੀ ਚੱਲਦਾ ਹੈ, ਵੱਡੇ ਨੇ ਕਹਿਤਾ ਵੋਟ ਪਾਤੀ। ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਐਜੂਕੇਸ਼ਨ ਕਿਉਂ ਲੈ ਰਹੇ ਹੋ? ਤੁਸੀਂ ਐਜੂਕੇਸ਼ਨ ਇਸ ਕਰਕੇ ਲੈ ਰਹੇ ਹੋ ਤਾਂ ਕਿ ਤੁਸੀਂ ਸਮਾਜਿਕ ਤੌਰ ਤੇ ਦੇਖੋ ਕੀ ਚੱਲ ਰਿਹਾ ਮਾਰਕੀਟ ਦੇ ਵਿੱਚ। ਸੋ ਮੇਰੀ ਅਪੀਲ ਹੈ ਤੁਸੀਂ ਆਪਣਾ ਦਿਮਾਗ ਯੂਜ਼ ਕਰੋ, ਦੇਖੋ ਕਿਹੜੀ ਸਰਕਾਰ ਨੇ ਕਿਹੜੇ ਵਾਅਦੇ ਕੀਤੇ ਸੀ, ਕਿਹੜੇ ਕਿਹੜੇ ਪੂਰੇ ਕੀਤੇ, ਉਸ ਨੂੰ ਦੇਖ ਕੇ ਤੁਸੀਂ ਵੋਟ ਕਰਨੀ ਹੈ। ਕਿਸੇ ਦੀ ਗੱਲਾਂ 'ਚ ਨਹੀਂ ਆਉਣਾ, ਆਪਣਾ ਆਪ ਆਪਣਾ ਡਿਸੀਜਨ ਲੈਣਾ ਤੁਸੀਂ। ਇਹ ਵੋਟ ਬਹੁਤ ਵੱਡੀ ਚੀਜ਼ ਹੈ। 18 ਸਾਲ ਲੱਗਦੇ ਆ ਤੁਹਾਨੂੰ ਇਸ ਚੀਜ਼ ਦਾ ਹੱਕ ਪਾਉਣ ਲਈ, 18 ਸਾਲ ਬਾਅਦ ਤੁਹਾਨੂੰ ਹੱਕ ਮਿਲਦਾ ਹੈ ਵੋਟ ਪਾਉਣ ਦਾ। ਸੋ ਮੇਰੀ ਇਹ ਅਪੀਲ ਹੈ ਤੁਸੀਂ ਇਹਨੂੰ ਚੰਗੇ ਤਰੀਕੇ ਨਾਲ ਯੂਜ਼ ਕਰਿਓ।
ਦੇਖੀਆਂ ਤਸਵੀਰਾਂ, ਰਾਣਾ ਰਣਜੀਤ ਸਿੰਘ ਗਿੱਲ ਦੇ ਵੱਲੋਂ ਕਿਹਾ ਗਿਆ ਕਿ ਇਲੈਕਸ਼ਨਾਂ ਨੂੰ ਦੇਖਦੇ ਹੋਏ ਯੂਥ ਇੱਕ ਰੀੜ੍ਹ ਦੀ ਹੱਡੀ ਹੁੰਦੀ, ਕਹਿੰਦੇ ਯੂਥ ਨੂੰ ਨਾਲ ਜੋੜ ਕੇ ਹੀ ਜੰਗ ਜਿੱਤਿਆ ਜਾਂਦਾ। ਕਹਿੰਦੇ ਨੇ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋ ਚੁੱਕਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਮੁੜ ਤੋਂ ਜਿਹੜੇ ਨੇ ਵਿਸ਼ਵਾਸ ਕਰ ਰਹੇ ਨੇ, ਜਿਸ ਕਾਰਨ ਅੱਜ ਯੂਥ ਨੂੰ ਜਿਹੜੇ ਹੈ ਅਹੁਦੇ ਦਿੱਤੇ ਗਏ। ਤੇ ਦੂਜੇ ਪਾਸੇ ਸਰਕਲ ਪ੍ਰਧਾਨਾਂ ਨੇ ਵੀ ਕਿਹਾ ਕਿ ਅਸੀਂ ਤਨ ਮਨ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਾਂਗੇ ਅਤੇ ਬਹੁਤ ਵੱਡੀ ਲੀਡ ਦੇ ਨਾਲ ਅਸੀਂ ਚੰਦੂਮਾਜਰਾ ਸਾਹਿਬ ਨੂੰ ਜਿਤਾਵਾਂਗੇ। ਹੁਣ ਦੇਖਣਾ ਹੋਵੇਗਾ ਕਿ ਜੋ ਨਿਯੁਕਤੀਆਂ ਜਿਹੜੀਆਂ ਸਰਕਲ ਪ੍ਰਧਾਨਾਂ ਦੀਆਂ ਕੀਤੀਆਂ ਗਈਆਂ ਨੇ ਉਹ ਕਿੰਨਾ ਕੰਮ ਕਰਦੇ ਨੇ, ਚੰਦੂਮਾਜਰਾ ਸਾਹਿਬ ਜਿੱਤਦੇ ਆ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।